ਕਰਨਾਲ ਤੋਂ ਮੈਨੂੰ ਫੋਨ ਆਈ ਚਲੋ ਮੈਂ ਇਸੇ ਤੁਹਾਡਾ ਟਾਈਮ ਨਾ ਜ਼ਾਇਆ ਕਰਾਂ ਉਹ ਸੱਜਣ ਨੂੰ ਮੈਂ ਅਲਵਰ ਸਮਾਗਮ ਤੇ ਦੇਖਿਆ ਸੀ ਨਹੀਂ ਤੇ ਉਸਦੇ ਦੋ ਮੇਚਲੇ ਗਏ ਇੱਕ ਸਾਲ ਲਈ ਬਿਲਕੁਲ ਅੰਦਾ ਹੋ ਗਿਆ लाठी ਦੇ ਸਾਰੇ ਦੇ ਚੰਗਾ ਸੀ ਇਲਾਜ ਇੱਕ ਸਾਲ ਦੇ ਚ ਉਸਨੇ ਬੜਾ ਕਰਾਇਆ ਬਾਹਰ ਦੇ ਵਿੱਚ ਕੋਈ ਵੱਡਾ ਆਈ ਹਸਪੀਟਲ ਉਸਨੇ ਛੱਡਿਆ ਨਹੀਂ ਸੰਪਨ ਕਰਾਨੇ ਦਾ ਉਹ ਪੈਸਾ ਖਰਚ ਕੀਤਾ ਨਹੀਂ ਗੁਰੂ ਅਕਨੈ ਆਇਆ ਉਹਦੇ ਆਪਣੇ ਕਹੇ ਮੁਤਾਬਕ ਜ਼ਾਰਾਂ ਜ਼ਾਰ ਰੋ ਪੈਂਦਾ ਹੈ ਕਹਿੰਦਾ ਮੈਂ ਗੁਰੂ ਰਾਮਦਾਸ ਜੀ ਦੇ ਦਰ ਤੇ ਆਇਆ ਬਾਣੀਆਂ ਮੈਨੂੰ ਕੰਡ ਸੰਨ ਇਸ਼ਨਾਨ ਕਰਕੇ ਮੈਂ ਪ੍ਰਕਰਮਾ 'ਚ ਬੈਠ ਜਾਂਦਾ ਸੀ ਉੱਚੀ ਉੱਚੀ ਸੁਰ ਨਾਲ ਬਾਣੀਆਂ ਪੜ੍ਹਦਾ ਸੀ ਉਹਰ ਮੈਂ ਅਕਸਰ ਰਾਤ ਦੇ 12 ਵਜੇ ਬੈਠਦਾ ਸੀ ਸਵੇਰੇ ਤੱਕ ਪੜ੍ਹਦਾ ਹੀ ਰਹਿੰਦਾ ਸੀ ਪੜ੍ਹਦਾ ਹੀ ਕੰਦੇ ਅੱਠ ਦਿਨਾਂ ਬਾਅਦ ਮੈਂ ਦੇਖ ਕੇ दंग ਰਹਿ ਗਿਆ ਮੈਨੂੰ ਸਰੋਵਰ ਦੇ ਦਰਸ਼ਨ ਹੋਣ ਲੱਗੇ ਮੈਨੂੰ ਦਰਬਾਰ ਸਾਹਿਬ ਦੇ ਦਰਸ਼ਨ ਹੋਣ ਲੱਗ ਪਏ ਰਾਤ ਨੂੰ ਉਸਨੇ ਫੋਨ ਮੈਨੂੰ ਜ਼ਰੂਰ ਕੀਤਾ ਸੀ ਅਸੀਂ ਕਾਰ ਤੇ ਚੱਲ ਰਹੇ ਹਾਂ ਰਾਤ ਨੂੰ ਹੀ ਮੈਂ ਕੱਛਾ ਮੈਂ ਸਵੇਰੇ ਉੱਠ ਕੇ ਕਰਾਂਗਾ ਸਿੱਧੇ ਆਪਣੇ ਕੋਲ ਹੀ ਆ ਜਾਣਾ ਪਰ ਪਹੁੰਚੇ ਨਹੀਂ ਸੰਸ਼ੈਤ ਸੰਗਤ ਵਿੱਚ ਬੈਠੇ ਹਾਂ ਆ ਗਏਨ ਤੇ ਕਹਿ ਨਹੀਂ ਸਕਦਾ ਥੇ ਠਿਕਾਣੇ ਤੇ ਨਹੀਂ ਪਹੁੰਚੇ ਇਸ ਤਰ੍ਹਾਂ ਦੇ ਕਿਰਸ਼ਵੇ ਕਦੀ ਕਦੀ ਨੇਚਰ ਦੇ ਚ ਪ੍ਰਕਿਰਤੀ ਦੇ ਜੋ ਪ੍ਰਗਟ ਹੁੰਦੇ ਨੇ ਕਰਤੇ ਪੁਰਖ ਦੀਆਂ ਵਡਿਆਈਆਂ ਕਹਿਣਾ ਪੈਂਦਾ ਕੀ ਉਹਦੇ ਘਰ ਦੇ ਚ ਕੀ ਨਹੀਂ ਹੈ ਘਰ ਤਾਂ ਤੇਰੇ ਸਭ ਕੁਛ ਹੈ ਪਰ ਇੱਕ ਸ਼ਰਤ ਹੈ ਜਿਸ ਦੇ ਜਿਹਨੂੰ ਦੇ ਦੇ ਜਿਸ ਦੇ ਸੋਪਾ ਹੋਰ ਕੋਈ ਦੇਣ ਵਾਲਾ ਵੀ ਨਹੀਂ ਹੈ ਦਾਤੇ ਦਾਤ ਰੱਖੀ ਹੱਥ ਆਪਣੇ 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 ਹੱਥੇ ਹੀ ਰੱਖੀ ਮੈਂ ਹੀ ਵੰਡਾਂਗਾ ਦੋ ਜਾਣੇ ਦੋ ਜਾਣੇ ਮੈਂ ਆਪਣੇ ਹੱਥਾਂ ਨਾਲ ਦੇਣਾ ਤੇ ਜਦ ਉਸ ਨੇ ਆਪਣੇ ਹੱਥਾਂ ਨਾਲ ਦੇਣੀ ਹੈ ਤੇ ਇਹ ਕਹਿਣਾ ਫਲਾਣੇ ਬਾਬਿਆਂ ਕੋਲ ਇਹ ਲੱਭ ਪਿਆ ਫਲਾਣੇ ਬਾਬਿਆਂ ਕੋਲ ਇਹ ਮਿਲ ਗਿਆ ਇਸ ਤੋਂ ਵੱਡੀ ਹੋਰ ਕਿਹੜੀ ਅਗਿਆਨਤਾ ਹੋਵੇਗੀ ਜਾਂ ਫਿਰ ਇਹਨਾਂ ਪੰਕਤੀਆਂ ਨੂੰ ਨਾ ਪੜ੍ਹ ਹੋਰ ਪੰਕਤੀਆਂ ਵੀ ਤੁਹਾਨੂੰ ਸੁਣਾਵਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਭਾਈ ਰੇ ਮਤ ਕੋਈ ਜਾਣੋ ਅਵਰ ਕਿ ਸਿੱਕੇ ਕਿਛ ਹੱਤ ਹੈ ਬੜੇ ਧਿਆਨ ਨਾਲ ਸੁਣਾ ਮਤਾਂ ਕਿਦਰੇ ਤੁਸੀਂ ਸਮਝੋ ਕਿਸੇ ਹੋਰ ਦੇ ਹੱਥ ਦੇ ਵਿੱਚ ਵੀ ਕੁਛ ਹੈ ਭਾਈ ਰੇ ਮਤ ਕੋਈ ਜਾਣੋ ਅਵਰ ਕਿ ਸਿੱਕੇ ਕਿਛ ਹੱਤ ਹੈ ਸਭ ਕਰੇ ਕਰਾਇਆ ਕੋਈ ਕਰਦਾ ਹੈ ਕੋਈ ਕਰਦਾ ਹੈ ਕੋਈ ਕਰਦਾ ਹੈ ਸਭ ਕਰੇ ਕਾਇਆ ਜਰਾ ਮਰਾ ਸਿਰਤ ਸਾਪ ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਜਨਮ ਮਰਨ ਕੋਈ ਸਰਾਪ ਕੋਈ ਦੁੱਖ ਕੋਈ ਤਕਲੀਫ ਕੋਈ ਵਿਪਤਾ ਇਹ ਕੋਈ ਕਿਸੇ ਨੂੰ ਨਹੀਂ ਲਾ ਸਕਦਾ ਉਹਨੇ ਇੱਕ ਵਿਦਾਨ ਬਣਾਇਆ ਹੈ ਉਸ ਵਿਵਧਾਨ ਦੇ ਮੁਤਾਬਕ ਸਭ ਕੁਝ ਉਸੇ ਤੋਂ ਹੀ ਹੁੰਦਾ ਹੈ ਫਲਾਣੇ ਨੇ ਮੇਰੇ ਤੇ ਜਾਦੂ ਡੋਣਾ ਕਰ ਦਿੱਤਾ ਜੀ ਫਲਾਣੇ ਦੇ ਮੇਰੇ ਤਾਂ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਤੂੰ ਜਾਦੂ ਟੋਣੇ ਦਾ ਪੁਜਾਰੀ ਹੈ ਗੁਰੂ ਦਾ ਪੁਜਾਰੀ ਨਹੀਂ ਹੈ ਤੇ ਜੇ ਜਾਦੂ ਟੋਣੇ ਨੇ ਤੇਰੇ ਤੇ ਕੁਝ ਕਰ ਦਿੱਤਾ ਉਹਨਾਂ ਕੋਲ ਜਾ ਫੁੱਥੇ ਹੀ ਫਰਿਆਦ ਕਰ ਫਿਰ ਇੱਥੇ ਆਉਣ ਦਾ ਕੀ ਮਤਲਬ ਹੈ ਕੋਈ ਜਾਦੂ ਟੋਣਾ ਨਹੀਂ ਤੇਰੇ ਤੇ ਕੋਈ ਜਾਦੂ ਟੋਣਾ ਨਹੀਂ ਸਰਾਪ ਵੀ ਉਦੋਂ ਲੱਗਦਾ ਹੈ ਦੁੱਖ ਵੀ ਉਦੋਂ ਲੱਗਦਾ ਹੈ ਜਦ ਕਰਮਾਂ ਅਨਸਾਰ ਐਸਾ ਮਾਹੌਲ ਬਣ ਜਾਂਦਾ ਹੈ ਪ੍ਰਭੂ ਮਾਹੌਲ ਬਣਾ ਦਿੰਦਾ ਹੈ ਮਿਲਦੇ ਨੇ ਦੁੱਖ ਮਿਲਦੇ ਨੇ ਦੁੱਖ ਉਹਦਾ ਬਣਾਇਆ ਵਿਦਾਨ ਹੈ ਅੱਜ ਇਹ ਫੈਸਲਾ ਕਰ ਲੈਣਾ ਮੇਰੇ ਕੋਲ ਦੁੱਖ ਹੈ ਮੇਰੇ ਕਰਮਾਂ ਤੋਂ ਬਿਨਾ ਪ੍ਰਭੂ ਨੇ ਮੈਨੂੰ ਨਹੀਂ ਦਿੱਤਾ ਔਰ ਕੋਈ ਮੇਰੇ ਤੇ ਜਾਦੂ ਟੋਣਾ ਨਹੀਂ ਕਰ ਸਕਦਾ ਪੰਕਤੀਆਂ ਮੈਂ ਫਿਰ ਤੁਹਾਨੂੰ ਸੁਣਾ ਦਿਆਂ ਜ਼ਿੰਦਗੀ ਭਰ ਚੇਤੇ ਰੱਖਣੀਆਂ ਭਾਈ ਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਪਹਿਲੇ ਪਾਤਸ਼ਾਹ ਜੀ ਦੀ ਇਹ ਬਾਣੀ ਹੈ ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹਾਤ ਹੈ ਸਭ ਕਰੇ ਕਰਾਇਆ ਜੜਾ ਮਰਾ ਤਾਪ ਸਿਰਤ ਸਾਬ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਓ ਮੇਰਾ ਬਾਬਲ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਸਰਵ ਸ਼ਕਤੀਮਾਨ ਹੈ ਉਹ ਕਰਤਾ ਵੀ ਹੈ ਉਹ ਕਾਰਨ ਵੀ ਹੈ ਉਹ ਆਪਣੇ cript ਦੇ ਚ ਰਮਿਆ ਹੋਇਆ ਹੈ ਪੂਰੇ ਹੋਇਆ ਹੈ ਇਸ ਵਾਸੇ ਸਮਰਤ ਹੈ ਉਹ ਮੇਰਾ ਬਾਬੂ ਮਹਾਨ ਹੈ ਹਾਂਜੀ ਜਿਸ ਸਿਮਰਤ ਦੁੱਖ ਕੋਈ ਨਾ ਲੱਗਾ ਹੈ ਪਾਉ ਜਲ ਪਾਇ ਉਤਾਰਾ ਜਦੋਂ ਸਿਮਰਨ ਕਰਦੇ ਆਇਆ ਫਿਰ ਕੋਈ ਦੁੱਖ ਨਹੀਂ ਵਿਆਪਦਾ ਔਰ ਮਨੁੱਖ ਇਸ ਭੈ ਦੇ ਜਲ ਤੋਂ ਇਸ ਸੰਸਾਰ ਤੋਂ ਪਾਰ ਹੋ ਜਾਂਦਾ ਹੈ ਸਾਰੀਆਂ ਸੰਸਾਰ ਦੀਆਂ ਸਮੱਸਿਆਵਾਂ ਉਹਦੀਆਂ ਹੱਲ ਹੋ ਜਾਂਦੀਆਂ ਹਾਂਜੀ ਆਦਿ ਜੁਗਾ ਦੇ ਭਗਤਨ ਕਾ ਰਖ ਉਸਤਤ ਕਰ ਕਰ ਜੀਵਾ ਅਜ ਦੀ ਦਲ ਨਹੀਂ ਮਨੁਖਤਾ ਦੇ ਆਦ ਕਾਲ ਤੋਂ ਉਹ ਭਗਤਾਂ ਦਾ ਸਦਾ ਰਖਵਾਲਾ ਬਣਿਆ ਹੈ ਉਹ ਸੰਤਾਂ ਦਾ ਸਦਾ ਰਖਵਾਲਾ ਬਣਿਆ ਹੈ ਇਸ ਵਾਸਤੇ ਮੈਂ ਤੇ ਉਹਦੀ ਉਸਤਤ ਕਰ ਕਰ ਕੇ ਹੀ ਆਨੰਦ ਮਾਣਦਾ ਉਹਦੀ ਉਸਤਤ ਕਰ ਕਰ ਕੇ ਹੀ ਪਰਮ ਜੀਵਨ ਨੂੰ ਪ੍ਰਾਪਤ ਕਰਦਾ ਹਾਂ ਜੀ ਨਾਨਕ ਨਾਮ ਮਹਾਰਸ ਮੀਠਾ ਆਣ ਦਿਨ ਮਨ ਤਨ ਪੀਵਾ ਪ੍ਰਭੂ ਦਾ ਨਾਮ ਉਸ ਦਾ ਨਾਮ ਮਹਾਰਸ ਹੈ ਮਹਾਰਸ ਹੈ ਮਿੱਠੇ ਨਾਲ ਤਸ਼ਵੀਹ ਦਿੱਤੀ ਹੈ ਮਹਾਰਸ ਹੈ ਮੈਂ ਆਪਣੇ ਇੰਜਾਂ ਦੇ ਕਟੋਰਿਆਂ ਨਾਲ ਤਨ ਕਰਕੇ ਮਨ ਕਰਕੇ ਪੀ ਰਿਆਂ ਵੇਖ ਰਿਆਂ ਵੇਖਣਾ ਵੀ ਪੀਣਾ ਹੈ ਸੁਣ ਰਿਆਂ ਸੁਣਨਾ ਵੀ ਪੀਣਾ ਹੈ ਜਪ ਰਿਆਂ ਜਪਣਾ ਵੀ ਪੀਣਾ ਹੈ ਮੈਂ ਵਕ ਵਕ ਕਟੋਰਿਆਂ ਦੇ ਰਾਹੀ ਮੈਂ ਵਕ ਵਕ ਪਿਆਲਿਆਂ ਦੇ ਰਾਹੀ ਉਸ ਨੂੰ ਪੀ ਰਿਆਂ ਅਨਦਰ ਮਾੜ ਰਿਆ ਹਰੇ ਆਪੇ ਲੈ ਮਲਾਏ ਕਿਉਂ ਵੇ ਛੋੜਾ ਥਿਵਈ ਬਲਰਾਮ ਜੀਓ ਜਿਹੜੇ ਕਈ ਵਾਰ ਕਹਿੰਦੇ ਨੇ ਪ੍ਰਭੂ ਦੇ ਦਰਸ਼ਨ ਹੋਏ ਸਨ ਮਿਲਿਆ ਸੀ ਪ੍ਰਭੂ ਪਰ ਹੁਣ ਖੇਡ ਵਿਗੜ ਗਈ ਹੈ ਨਹੀਂ ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਹੋਏ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਆਪੇ ਆਪਣੇ ਨਾਲ ਮਿਲਾ ਲੈਂਦਾ ਫਿਰ ਵਿਛੋੜਾ ਕਿਉਂ ਹੋਵੇਗਾ ਹੀ ਨਹੀਂ ਬਿਛੜਾ ਕਿਉਂ ਕਰ ਹੋਵੇਗਾ ਉਹ ਕਦੀ ਵਿਛੜਦਾ ਹੀ ਨਹੀਂ ਸਦੀਵੀ ਮਿਲავ ਰਹਿੰਦਾ ਹੈ ਹਾਂਜੀ ਜਿਸ ਨੂੰ ਤੇਰੀ ਟੇਕ ਸੋ ਸਦਾ ਸਰਜੀਵਾਈ ਬਲਰਾਮ ਜੀਓ ਜਿਸ ਨੂੰ ਤੇਰੇ ਤੇ ਭਰੋਸਾ ਹੈ ਜਿਸ ਨੇ ਤੇਰਾ ਆਸਰਾ ਪਕੜਿਆ ਜਿਸ ਨੇ ਤੇਰੀ ਟੇਕ پکڑ ਲਈ ਹੈ ਉਹਨੂੰ ਸਦੀਵੀ ਜੀਵਨ ਅਧਿਆਤਮਿਕ ਜੀਵਨ ਦੀ ਪ੍ਰਾਪਤੀ ਹੋ ਜਾਂਦੀ ਹੈ ਜਿਹਦੇ ਚ ਜਮਣਾ ਨਹੀਂ ਜਿਹਦੇ ਚ ਬੁੜੇ ਪਾ ਨਹੀਂ ਤੇ ਜਿਹਦੇ ਚ ਮਰਨਾ ਨਹੀਂ ਭਗਤ ਜੈਦੇਵ ਜੀ ਕੋਲ ਪੁੱਛਿਆ ਗਿਆ ਸੀ ਨਾਮ ਜਪ ਕੇ ਜੋ ਕੁਝ ਫਨੋਂ ਪ੍ਰਾਪਤ ਹੋਇਆ ਉਸ ਨਾਲ ਕੇ ਹੋਇਆ ਉਹ ਠੇਕ ਹੀ ਹੈ ਨਾ ਜਾਣੋ ਜਸ ਸਮਣੇ ਜਨਮ ਜਰਾਤ ਮਰਨ ਭੈ ਨਹੀਂ ਆਉਂਦਾ ਜੇ ਦੇ ਸਿਮਰਨ ਕਰਨ ਨਾਲ ਜਨਮ ਦਾ ਦੁੱਖ ਜਰਾਤ ਬੁਢੇਪੇ ਦਾ ਦੁੱਖ ਤੇ ਮਰਨ ਦਾ ਦੁੱਖ ਨਹੀਂ ਆਉਂਦਾ ਮਰ ਇਹਨਾਂ ਤੋਂ ਬਚ ਜਾਂਦਾ ਔਰ ਪਰਮ ਆਨੰਦ ਨੂੰ ਪ੍ਰਾਪਤ ਕਰ ਲੈਂਦਾ ਹਾਂ ਜੀ ਤੇਰੀ ਟੇਕ ਪੁਜਾ ਕੇ ਪਾਈ ਸਾਜੇ ਸਿਰਜਣਹਾਰ ਏ ਸਿਰਜਣਹਾਰ ਏ ਸੱਚੇ ਤੇਰਾ ਭਰੋਸਾ ਮੈਂ ਤੇਰੇ ਤੋਂ ਹੀ ਪ੍ਰਾਪਤ ਕੀਤਾ ਤੇਰੀ ਟੇਕ ਕੋਈ ਹੋਰ ਦੇ ਵੀ ਨਹੀਂ ਸਕਦਾ ਆਪਣਾ ਦਾਮਨ ਤੋਂ ਆਪੇ ਹੀ ਪਕੜਾਣਾ ਹੈ ਆਪਣੇ ਬਾਣ ਤੋਂ ਆਪ ਹੀ ਦੇਣਾ ਹਾਂ ਜੀ